ਸਿੱਧੂ ਮੂਸੇਵਾਲੇ ਫੈਨ ਦਾ ਦਿਲ ਤੋੜ ਦਿੱਤਾ, ਉਸ ਦਾ ਢਾਬਾ ਤੋੜ ਦਿੱਤਾ। ਉਨਾਹਠ ਗਿਆਰਾਂ ਢਾਬਾ ਖੋਲਿਆ ਸੀ, ਬਹੁਤ ਹੀ ਵਧੀਆ ਢਾਬਾ ਚੱਲਦਾ ਸੀ ਬਾਈ ਦਾ, ਸਿੱਧੂ ਮੂਸੇਵਾਲੇ ਦੇ ਫੈਨਸ ਇੱਥੇ ਆਉਂਦੇ ਸੀ, ਪਰ ਅੱਜ ਇਹ ਢਾਬਾ ਕੁਦਰਤੀ ਆਫਤ ਦੀ ਲਪੇਟ 'ਚ ਆ ਗਿਆ, ਤੀਲਾ ਤੀਲਾ ਹੋ ਗਿਆ, ਲੈਂਟਰ ਤੱਕ ਪੱਟੇ ਗਏ ਇਸ ਢਾਬੇ ਦੇ। ਢਾਬਾ ਪਹਿਲਾਂ ਬਹੁਤ ਚੱਲਦਾ ਸੀ, ਉਨਾਹਠ ਗਿਆਰਾਂ ਨਾਮ ਤੇ ਤੁਸੀਂ ਰੱਖਿਆ, ਇੰਨਾ ਵਧੀਆ ਆਲੀਸ਼ਾਨ, ਇੰਨਾ ਅੱਜ ਹਾਲਤ ਦੇਖ ਕੇ ਰੂਹ ਦੁਖਦੀ ਹੈ।
ਕੋਈ ਨਹੀਂ ਬਾਈ, ਇਹਨੂੰ ਆਪਾਂ ਵਧੀਆ ਹੁਣ ਹਵੇਲੀ ਟਾਈਪ ਬਣਾ ਕੇ ਆਵਾਂਗੇ ਅੱਗੇ।
ਹੂੰ ਹੂੰ
ਪਹਿਲਾਂ ਕੱਚੇ ਪੈਰੀਂ ਤੇ ਹੁਣ ਪੱਕੇ ਪੈਰੀਂ ਆਵਾਂਗੇ ਜੀ।
ਠੀਕ ਹੈ।
ਹਾਂਜੀ ਹਾਂ।
ਜਦੋਂ ਇਹ ਅਚਾਨਕ ਤੂਫਾਨ ਆਇਆ, ਤੁਸੀਂ ਇੱਥੇ ਮੌਜੂਦ ਸੀ ਢਾਬੇ ਤੇ ਜਾਂ ਆਪਣਾ ਕੋਈ ਸਟਾਫ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਵੀਰੇ।
ਅਸੀਂ ਦੇਖ ਰਹੇ ਹਾਂ ਛੱਤ ਹੀ ਨਹੀਂ ਹੈਗੀ ਹੁਣ ਤਾਂ।
ਹਾਂ ਬਾਈ, ਸਾਤੋਂ ਤੇ ਬਾਕੀ ਫਰਨੀਚਰ ਫਰਨੂਚਰ ਚੱਕਤਾ ਬਾਈ ਆਪਾਂ ਨੇ ਇੱਥੋਂ, ਹਨਾ।
ਬਿਲਕੁਲ ਬਿਲਕੁਲ।
ਹਾਂਜੀ ਹਾਂ, ਕਾਫੀ ਨੁਕਸਾਨ।
ਇੱਥੇ ਇੱਥੇ ਰਸੋਈ ਹੁੰਦੀ ਸੀ ਬਾਈ?
ਹਾਂ ਬਾਈ, ਇਹ ਕਿਚਨ ਸੀ ਜੀ।
ਇੱਥੇ ਕਿਚਨ, ਕਿਚਨ ਦੇ ਦੇਖੋ ਹਾਲਤ ਦੇਖੋ, ਤਹਿਸ ਨਹਿਸ ਹੋ ਗਿਆ ਕਿਚਨ।
ਹਾਂਜੀ।
ਇੱਕ ਵਾਰੀ ਬਾਈ ਤੁਸੀਂ ਇੱਧਰ ਆ ਜਾਓ, ਕਿਚਨ ਦੀ ਹਾਲਤ ਦੇਖੋ, ਦੇਖੋ ਕਿਸ ਤਰ੍ਹਾਂ ਢਹਿ ਢੇਰੀ ਹੋ ਗਿਆ ਸਾਰਾ ਕਿਚਨ। ਇੱਥੇ ਜਿਹੜਾ ਹੈਗਾ ਸਵਾਦਿਸ਼ਟ ਪਕਵਾਨ ਬਣਾਏ ਜਾਂਦੇ ਸੀ। ਕਿੰਨੇ ਲੱਖ ਦਾ ਨੁਕਸਾਨ ਹੋ ਗਿਆ ਤੁਹਾਡਾ ਅੰਦਾਜ਼ਾ?
ਬਾਈ ਹੋ ਗਿਆ ਸੱਤ ਅੱਠ ਲੱਖ ਰੁਪਏ ਨੁਕਸਾਨ ਹੋ ਗਿਆ ਜੀ। ਦੱਬਣ ਵਾਲੇ ਹੈ ਹੀ ਨਹੀਂ ਬਾਈ, ਦੁੱਗਣਾ ਤਿੱਗਣਾ ਕਰ ਦਾਂਗੇ ਤੋਂ ਵੱਧ, ਕੋਈ ਚੱਕਰ ਹੀ ਨਹੀਂ।
ਹੂੰ
ਆਪਾਂ ਨੂੰ ਕੋਈ ਨੁਕਸਾਨ ਨਹੀਂ ਹੈਗਾ, ਕੋਈ ਚਿਹਰੇ 'ਤੇ ਮੈਂ ਘਬਰਾਹਟ ਨਹੀਂ ਹੈਗੀ।
ਅੱਛਾ। ਹੂੰ ਅਸੀਂ ਅਸ ਪੋਸਟ ਪੰਜਾਬੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਜੀ। ਕੱਲ ਸ਼ਾਮ ਤੂਫਾਨ ਨੇ ਬਹੁਤ ਤਬਾਹੀ ਮਚਾਈ ਹੈ। ਉੱਥੇ ਇੱਕ ਹੋਰ ਤਸਵੀਰ ਦਿਖਾਵਾਂਗੇ ਤਬਾਹੀ ਦੀ। ਇਸ ਤੂਫਾਨ ਨੇ ਸਿੱਧੂ ਮੂਸੇਵਾਲੇ ਫੈਨ ਦਾ ਦਿਲ ਤੋੜ ਦਿੱਤਾ, ਉਸ ਦਾ ਢਾਬਾ ਤੋੜ ਦਿੱਤਾ। ਤਸਵੀਰਾਂ ਵਿੱਚ ਦੇਖ ਸਕਦੇ ਹੋ ਤੁਸੀਂ, ਇੱਕ ਸਿੱਧੂ ਬਾਈ ਦਾ ਫੈਨ ਹੈ ਜਿਸਨੇ ਉਨਾਹਠ ਗਿਆਰਾਂ ਢਾਬਾ ਖੋਲ੍ਹਿਆ ਸੀ, ਬਹੁਤ ਹੀ ਵਧੀਆ ਢਾਬਾ ਚੱਲਦਾ ਸੀ ਬਾਈ ਦਾ, ਸਿੱਧੂ ਮੂਸੇਵਾਲੇ ਦੇ ਫੈਨਸ ਇੱਥੇ ਆਉਂਦੇ ਸੀ, ਪਰ ਅੱਜ ਇਹ ਢਾਬਾ ਕੁਦਰਤੀ ਆਫਤ ਦੀ ਲਪੇਟ 'ਚ ਆ ਗਿਆ, ਤੀਲਾ ਤੀਲਾ ਹੋ ਗਿਆ, ਲੈਂਟਰ ਤੱਕ ਪੱਟੇ ਗਏ ਇਸ ਢਾਬੇ ਦੇ। ਸੋ ਬਾਈ ਹੋਰੀ ਵੀ ਮੌਜੂਦ ਨੇ ਇਸ ਢਾਬੇ ਦੇ ਮਾਲਕ, ਜਿਹੜੇ ਕਿ ਸਿੱਧੂ ਮੂਸੇਵਾਲੇ ਦੇ ਫੈਨ ਨੇ। ਸਿੱਧੂ ਬਾਈ ਨੂੰ ਡੈਡੀਕੇਟ ਕੀਤਾ ਸੀ ਇਹ ਢਾਬਾ। ਸੋ ਬਾਈ ਨਾਲ ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਾਈ ਸ਼ੌਕਤ ਆ ਜੀ।
ਸ਼ੌਕਤ ਜੀ, ਤੁਸੀਂ ਸਿੱਧੂ ਮੂਸੇਵਾਲੇ ਬਾਈ ਦੇ ਫੈਨ ਹੋ?
ਹਾਂ ਵੀਰੇ, ਫੈਨ ਆਪਾਂ।
ਠੀਕ ਹੈ। ਅਸੀਂ ਦੇਖ ਰਹੇ ਹਾਂ ਤੁਹਾਡਾ ਢਾਬਾ ਪਹਿਲਾਂ ਬਹੁਤ ਚੱਲਦਾ ਸੀ, ਉਨਾਹਠ ਗਿਆਰਾਂ ਨਾਮ ਤੇ ਤੁਸੀਂ ਰੱਖਿਆ, ਇੰਨਾ ਵਧੀਆ ਆਲੀਸ਼ਾਨ, ਇੰਨਾ ਅੱਜ ਹਾਲਤ ਦੇਖ ਕੇ ਰੂਹ ਦੁਖਦੀ ਹੈ।
ਹਾਂਜੀ ਹਾਂ। ਹਾਂ ਬਾਈ, ਪੂਰੀ ਦੁਖਦੀ ਨਹੀਂ, ਮਿਹਨਤ ਨਾਲ ਬਣਾਏ ਤੇ ਇੰਨੇ ਚਾਵਾਂ ਪੂਰੇ ਚਾਅ ਲੱਗੇ ਦੀ ਆਪਣੇ, ਹਨਾ।
ਹੂੰ ਹੂੰ
ਤੇ ਇੱਕੋ ਲਾਗ ਤੇ ਪਤਾ ਕੀ ਹੋ ਗਿਆ, ਮਾੜਾ ਦਿਨ ਉਤਰਿਆ ਹੈ।
ਅੱਛਾ।
ਹਾਂਜੀ ਹਾਂ। ਤੇ ਕੋਈ ਨਹੀਂ ਬਾਈ, ਇਹਨੂੰ ਆਪਾਂ ਵਧੀਆ ਹੁਣ ਹਵੇਲੀ ਟਾਈਪ ਬਣਾ ਕੇ ਆਵਾਂਗੇ ਅੱਗੇ।
ਹੂੰ ਹੂੰ
ਪਹਿਲਾਂ ਕੱਚੇ ਪੈਰੀਂ ਤੇ ਹੁਣ ਪੱਕੇ ਪੈਰੀਂ ਆਵਾਂਗੇ ਜੀ।
ਠੀਕ ਹੈ।
ਹਾਂਜੀ ਹਾਂ।
ਜਦੋਂ ਇਹ ਅਚਾਨਕ ਤੂਫਾਨ ਆਇਆ, ਤੁਸੀਂ ਇੱਥੇ ਮੌਜੂਦ ਸੀ ਢਾਬੇ ਤੇ ਜਾਂ ਆਪਣਾ ਕੋਈ ਸਟਾਫ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਵੀਰੇ। ਨਹੀਂ, ਕੋਈ ਜਾਨੀ ਨੁਕਸਾਨ ਨਹੀਂ ਹੋਇਆ ਜੀ। ਸਟਾਫ ਜ਼ਰੂਰ ਤੀ ਆਪਣਾ ਸਾਰਾ, ਤੇ ਠੀਕ ਰਿਹਾ ਸਾਰਾ ਸਿਸਟਮ ਬਈ, ਬ- ਬਚਤ ਰਹਿ ਗਈ ਬਈ, ਉੱਡ ਕੇ ਰੋਡ ਤੋਂ ਪਰਾਂ ਹੀ ਚੱਲ ਗਿਆ ਦੇਖੋ ਸਾਡਾ ਹਨਾ, ਜਾ ਕੇ ਦਰਖਤਾਂ 'ਚ ਫਸ ਗਿਆ, ਨਹੀਂ ਖਬਰਾਂ ਕਿੰਨੀ ਕੁ ਦੂਰ ਜਾਣਾ ਤੇ।
ਹੂੰ ਹੂੰ ਅੱਛਾ ਅੱਛਾ ਅੱਛਾ, ਠੀਕ ਹੈ।
ਹਾਂਜੀ ਹਾਂ।
ਜਦੋਂ ਇਹ ਸਾਰਾ ਵਾਕਿਆ ਹੋਇਆ, ਜਿਹੜੇ ਤੁਹਾਡੇ ਹੋਰ ਨਜ਼ਦੀਕੀ ਨੇ ਉਹਨਾਂ ਦੇ ਵੀ ਤੁਹਾਨੂੰ ਕਾਲਸ ਆਉਣੀ ਸ਼ੁਰੂ ਹੋਈਆਂ ਵੀ ਆਹ ਗੱਲਬਾਤ ਹੋ ਗਈ, ਜਾਂ ਜਿਵੇਂ ਜਿਹੜੇ ਉਰੇ ਆਉਂਦੇ ਸੀ, ਉਰੇ ਖਾਣਾ ਖਾਂਦੇ ਸੀ, ਉਹ ਵੀ ਫਿਰ ਦੁੱਖ ਸਾਂਝਾ ਕਰ ਰਹੇ ਨੇ ਤੁਹਾਡੇ ਨਾਲ?
ਹਾਂ ਹਾਂਜੀ ਹਾਂ, ਲੋਕ ਆ ਮੁੜ ਕੇ ਪੁੱਛ ਕੇ ਜਾਂਦੇ ਨੇ ਜੀ ਵੀ ਬਾਈ ਕਦੋਂ ਚਲਾਉਂਗੇ।
ਹੂੰ ਹੂੰ। ਅੱਛਾ
ਬਹੁਤ ਲੋਕ ਬਾਈ ਹਨਾ, ਮਤਲਬ ਡੇਲੀ ਦਾ ਰੂਟੀਨ ਬਣ ਗਿਆ ਸੀ ਲੋਕਾਂ ਦਾ ਹਨਾ।
ਅੱਛਾ ਅੱਛਾ ਅੱਛਾ।
ਹਾਂ, ਲੋਕ ਘਰੋਂ।
ਅੰ ਬਿਲਕੁਲ।
ਹਾਂ ਹਾਂਜੀ ਹਾਂ ਵੀਰੇ।
ਅੰਦਰਲੀਆਂ ਤਸਵੀਰਾਂ ਵੀ ਦਿਖਾਉਂਗੇ ਬਾਈ, ਕੀ ਕੁਛ ਨੁਕਸਾਨ ਹੋਇਆ? ਇੱਕ ਵਾਰੀ ਮੈਂ ਤੁਹਾਨੂੰ ਅੰਦਰਲੀ ਤਸਵੀਰਾਂ ਵੀ ਦਿਖਾ ਦਿੰਨਾ।
ਹਾਂਜੀ ਹਾਂ।
ਤੇ ਬਾਈ ਅਸੀਂ ਦੇਖ ਰਹੇ ਹਾਂ ਛੱਤ ਹੀ ਨਹੀਂ ਹੈਗੀ ਹੁਣ ਤਾਂ।
ਹਾਂ ਬਾਈ, ਸਾਤੋਂ ਤੇ ਬਾਕੀ ਫਰਨੀਚਰ ਫਰਨੂਚਰ ਚੱਕਤਾ ਬਾਈ ਆਪਾਂ ਨੇ ਇੱਥੋਂ ਹਨਾ।
ਬਿਲਕੁਲ ਬਿਲਕੁਲ।
ਹਾਂਜੀ ਹਾਂ, ਕਾਫੀ ਨੁਕਸਾਨ।
ਇੱਥੇ ਇੱਥੇ ਰਸੋਈ ਹੁੰਦੀ ਸੀ ਬਾਈ?
ਹਾਂ ਬਾਈ, ਇਹ ਕਿਚਨ ਸੀ ਜੀ।
ਇੱਥੇ ਕਿਚਨ, ਕਿਚਨ ਦੇ ਦੇਖੋ ਹਾਲਤ ਦੇਖੋ, ਤਹਿਸ ਨਹਿਸ ਹੋ ਗਿਆ ਕਿਚਨ।
ਹਾਂਜੀ
ਇੱਕ ਵਾਰੀ ਬਾਈ ਤੁਸੀਂ ਇੱਧਰ ਆ ਜਾਓ, ਕਿਚਨ ਦੀ ਹਾਲਤ ਦੇਖੋ, ਦੇਖੋ ਕਿਸ ਤਰ੍ਹਾਂ ਢਹਿ ਢੇਰੀ ਹੋ ਗਿਆ ਸਾਰਾ ਕਿਚਨ। ਇੱਥੇ ਜਿਹੜਾ ਹੈਗਾ ਸਵਾਦਿਸ਼ਟ ਪਕਵਾਨ ਬਣਾਏ ਜਾਂਦੇ ਸੀ। ਤੇ ਇੱਥੇ ਬਾਈ ਜਿੱਥੇ ਆਪਾਂ ਖੜੇ ਆ, ਇੱਥੇ ਕੀ ਫੈਮਿਲੀ ਹਾਲ ਸੀ, ਕੀ ਸੀ ਇੱਥੇ?
ਜੀ। ਬਾਈ ਇਹ ਵੀ ਫੈਮਿਲੀ ਹਾਲ ਸੀ ਜੀ, ਉਹ ਅੱਗੇ ਵਾਲਾ ਵੀ ਜੀ।
ਜੀ। ਅੱਛਾ ਜੀ।
ਹਾਂਜੀ ਹਾਂਜੀ।
ਅੱਗੇ ਹੋਰ ਕਿਹੜਾ ਸੀ? ਆ ਵੀ ਦੇਖ ਰਹੇ ਸੀ, ਆ ਵੀ ਛੱਤ ਜਿਹੜੀ ਹੈਗੀ ਪੂਰੀ ਗਿਰੀ ਹੋਈ ਹੈ।
ਹਾਂਜੀ ਹਾਂ ਵੀਰੇ। ਹਾਂਜੀ ਹਾਂ ਵੀਰੇ, ਇਹ ਸਾਰਾ ਇਹ ਵੀ ਫੈਮਿਲੀ ਹਾਲ ਸੀ ਜੀ।
ਹਾਂਜੀ।
ਹਾਂ, ਇਹ ਆਪਣੇ ਮਤਲਬ ਏ ਸੀ ਹਾਲ ਸੀ ਜੀ, ਉਹ ਆਪਣਾ ਡਰਾਈਵਰ ਡਰਾਈਵਰਾਂ ਡਰੂਵਰਾਂ ਵਾਸਤੇ ਤੀ ਜੀ।
ਅੱਛਾ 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 ਜੀ।
ਹਾਂਜੀ ਹਾਂ।
ਇਹ ਆਪਾਂ ਕਹਿ ਦਈਏ ਫੈਮਿਲੀ ਹਾਲ ਸੀ।
ਹਾਂਜੀ ਹਾਂ, ਫੈਮਿਲੀ ਹਾਲ ਸੀ ਜੀ ਆਪਣਾ।
ਠੀਕ ਹੈ। ਤਕਰੀਬਨ ਬਾਈ ਕਿੰਨੇ ਲੱਖ ਦਾ ਨੁਕਸਾਨ ਹੋ ਗਿਆ ਤੁਹਾਡਾ ਅੰਦਾਜ਼ਾ?
ਬਾਈ ਹੋ ਗਿਆ ਸੱਤ ਅੱਠ ਲੱਖ ਰੁਪਏ ਨੁਕਸਾਨ ਹੋ ਗਿਆ ਜੀ।
ਹੂੰ
ਹਾਂ, ਬਾਕੀ ਘਰ ਵੀ ਆਪਣੇ ਕਾਫੀ ਨੁਕਸਾਨ ਹੋਇਆ ਬਾਈ, ਤਿੰਨ ਚਾਰ ਸੈੱਟ ਸੀਗੇ ਵੱਡੇ, ਉਹ ਵੀ ਗਿਰ ਗਏ ਬਾਈ।
ਹੂੰ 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 ਹੂੰ।
ਸੰਦ ਸੁੰਦ ਕਾਫੀ ਖੜ੍ਹੇ ਥੱਲੇ। ਹਾਂ।
ਕਿਸ ਤਰ੍ਹਾਂ ਦੇਖਦੇ ਹੋ ਕੁਦਰਤੀ ਆਫਤ ਨੇ ਤੁਹਾਡਾ ਢਾਬਾ ਵੀ ਢਹਿ ਢੇਰੀ ਕਰ ਦਿੱਤਾ, ਹੋਰ ਵੀ ਬਹੁਤ ਲੋਕਾਂ ਦੇ ਨੁਕਸਾਨ ਹੋਏ ਨੇ, ਕਿਤੇ ਟਾਵਰ ਗਿਰ ਗਿਆ ਸੰਗਰੂਰ, ਕਿਤੇ ਪੋਲਟਰੀ ਫਾਰਮ 'ਚ ਗਿਰ ਕੇ ਇੱਕ ਬਜ਼ੁਰਗ ਦੀ ਮੌਤ ਹੋ ਗਈ।
ਹਾਂਜੀ ਹਾਂ ਜੀ।
ਕਿਸ ਤਰ੍ਹਾਂ ਦੇਖਦੇ ਹੋ ਅਚਾਨਕ ਜਿਹੜੀ ਆਫਤ ਆਈ ਹੈ, ਹੱਸਦੇ ਖੇਡਦੇ ਜਿਹੜੇ ਪਰਿਵਾਰ ਨੇ ਉਜਾੜ ਕੇ ਰੱਖ ਦਿੱਤੇ?
ਬਾ ਬਾਈ ਕੁਦਰਤ ਦੀਆਂ ਖੇਡਾਂ ਨੇ ਹੈ ਨਾ, ਅਤੇ ਚੱਲ ਜੋ ਵੀ ਕਰਦਾ ਰੱਬ ਚੰਗੇ ਲਈ ਕਰਦਾ, ਜੇ ਕੁਛ ਕਮਾਉਂਦੇ ਨਹੀਂ ਤਾਂ ਸਿੱਖਾਂਗੇ ਤਾਂ ਜ਼ਰੂਰ ਹੈਂ।
ਹੂੰ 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 ਅਸੀਂ ਇੱਕ ਗੱਲ ਦੇਖ ਰਹੇ ਹਾਂ, ਸਿੱਧੂ ਬਾਈ ਵਾਂਗੂ ਤੁਹਾਡੇ ਵੀ ਜਜ਼ਬੇ ਪੂਰੇ ਕਾਇਮ ਨੇ।
ਹੂੰ। ਹਾਂ ਬਾਈ, ਆਪਾਂ ਦੱਬਣ ਵਾਲੇ ਹੈ ਹੀ ਨਹੀਂ ਬਾਈ, ਦੁੱਗਣਾ ਤਿੱਗਣਾ ਕਰ ਦਾਂਗੇ ਇਹ ਤੋਂ ਵੱਧ, ਕੋਈ ਚੱਕਰ ਹੀ ਨਹੀਂ।
ਹੂੰ।
ਆਪਾਂ ਨੂੰ ਕੋਈ ਨੁਕਸਾਨ ਨਹੀਂ ਹੈਗਾ, ਕੋਈ ਚਿਹਰੇ 'ਤੇ ਮੈਂ ਘਬਰਾਹਟ ਨਹੀਂ ਹੈਗੀ।
ਅੱਛਾ। ਹੂੰ। ਅਸੀਂ ਅਸ ਵੀ ਮੈਂ ਨੋਟਿਸ ਕਰ ਰਿਹਾ, ਸਮਾਈਲ ਹਜੇ ਵੀ ਬਰਕਰਾਰ ਹੈ ਤੁਹਾਡੇ ਚਿਹਰੇ ਤੇ।
ਹਾਂ ਬਾਈ ਹਾਂ। ਹਾਂ ਬਾਈ। ਹਾਂ ਬਾਈ, ਆਪਾਂ ਨੂੰ ਪੂਰੀ ਐਨ ਤੜਾ ਪੂਰੀ, ਚੱਕਰ ਹੀ ਨਹੀਂ ਕੋਈ।
ਹੂੰ। ਠੀਕ ਹੈ, ਠੀਕ ਹੈ।
ਹਾਂ, ਆਪਣੇ ਉਹ ਬਾਈ ਰੂਲ ਹੀ ਨਹੀਂ ਹੈਗੀ ਮਰ ਮਰ ਕੇ ਜਿਉਣਾ, ਆਜ਼ਾਦੀ ਆ, ਕੋਈ ਚੱਕਰ ਹੀ ਨਹੀਂ ਬਾਈ। ਹਾਂ, ਨਾ ਕੋਈ ਘਬਰਾਉ ਘਬਰਾਹਟ ਕਾਹਦੀ ਆ ਬਾਈ ਆਪਾਂ ਨੂੰ, ਹੈਂ ਸਾਰਾ ਕੁਛ ਰੱਬ ਨੇ ਦਿੱਤਾ ਹੈ ਨਾ।
ਹੂੰ, ਘਬਰਾਈਦਾ ਨਹੀਂ। ਹੂੰ।
ਹਾਂ, ਪੰਜਾਹ ਸੱਠ ਕਿੱਲਿਆਂ ਦੇ ਬਾਈ ਆਪਾਂ ਖੇਤੀ ਕਰਦੇ ਹਾਂ।
ਬਿਲਕੁਲ ਬਿਲਕੁਲ ਬਿਲਕੁਲ। ਹਾਂ।
ਹਾਂ, ਸਾਰਾ ਕੁਛ ਰੱਬ ਨੇ ਦਿੱਤਾ, ਕੋਈ ਚੱਕਰ ਹੀ ਨਹੀਂ।
ਕਿਸ ਤਰ੍ਹਾਂ ਦੇਖਦੇ ਹੋ ਜੇਕਰ ਸਿੱਧੂ ਸਿੱਧੂ ਬਾਈ ਅੱਜ ਜੇ ਜਿਉਂਦਾ ਹੁੰਦਾ, ਇਹ ਤੁਹਾਡਾ ਨੁਕਸਾਨ ਦੇਖ ਕੇ ਲੱਗਦਾ ਬਾਈ ਤੁਹਾਨੂੰ ਸੰਪਰਕ ਕਰਦਾ?
ਜ਼ਰੂਰ ਕਰਦਾ ਬਾਈ।
ਹੂੰ।
ਹਾਂ।
ਕਿਉਂਕਿ ਬਾਈ ਦੇ ਆਪਾਂ ਮੁੱਢ ਤੋਂ ਫੈਨ ਰਹੇ ਹਾਂ ਬਾਈ। ਸਾਰੇ ਸੰਦ ਵੀ ਆਪਾਂ ਬਾਈ ਵਾਲੀ ਰੱਖੇ ਹੋਏ ਨੇ, ਜਿਹੜੇ ਬਾਈ ਦੇ ਸੰਦ ਰੱਖੇ ਨੇ ਉਹੋ ਜਿਹੇ ਸੰਦ ਮੇਰੇ ਰੱਖੇ ਨੇ ਬਾਈ।
ਉਹੀ ਸੇਮ ਟਰੈਕਟਰ ਉਨਾਹਠ ਗਿਆਰਾਂ।
ਹਾਂ, ਫੋਰ ਫੋਰਚੂਨਰਾਂ ਉਨਾਹਠ ਗਿਆਰਾਂ ਵੀ ਆ ਬਾਈ, ਫੋਰ ਏ ਫੋਰ ਟਰੈਕਟਰ ਨੇ ਫੋਰਚੂਨਰ, ਆਪਾਂ ਬਾਈ ਦੇ ਬਾਈ ਦੇ ਮਤਲਬ ਸੇਮ ਸੰਦ ਰੱਖੇ ਹੋਏ ਨੇ ਸਾਰੇ।
ਅੱਛਾ ਅੱਛਾ, ਬਿਲਕੁਲ।
ਹਾਂ ਬਾਈ, ਹਾਂ।
ਸੋ ਇਹ ਸਿੱਧੂ ਮੂਸੇਵਾਲੇ ਦੇ ਫੈਨ ਨੇ, ਬਾਈ ਨਾਲ ਗੱਲਬਾਤ ਕੀਤੀ। ਇਹਨਾਂ ਦਾ ਢਾਬਾ ਉਨਾਹਠ ਗਿਆਰਾਂ ਜਿਹੜਾ ਕਿ ਸੰਗਰੂਰ ਰੋਡ ਤੇ ਸਥਿਤ ਹੈ, ਉਹ ਵੀ ਇਸ ਕੁਦਰਤੀ ਆਫਤ ਦੀ ਲਪੇਟ 'ਚ ਆ ਗਿਆ। ਦੇਖੋ ਕਿਸ ਤਰ੍ਹਾਂ ਦਾ ਨੁਕਸਾਨ ਹੋ ਗਿਆ ਇਹਨਾਂ ਦਾ, ਪਰ ਇਹਨਾਂ ਦੇ ਹੌਸਲੇ ਬੁਲੰਦ ਨੇ ਕਿਉਂਕਿ ਸਿੱਧੂ ਬਾਈ ਦੇ ਫੈਨ ਨੇ, ਉਹਨਾਂ ਵਾਂਗੂ ਹੀ ਇਹਨਾਂ ਦੇ ਜਜ਼ਬੇ ਜਿਹੜੇ ਹੈਗੇ ਨੇ ਕਾਇਮ ਨੇ। ਕਹਿੰਦੇ ਮੁੜ ਤੋਂ ਕਮਬੈਕ ਕਰਾਂਗੇ, ਵੱਡੇ ਲੈਵਲ ਤੇ ਜਿਹੜਾ ਹੈਗਾ ਹੋਟਲ ਦਾ ਨਿਰਮਾਣ ਕਰਾਂਗੇ। Rajiv Sharma, daily post Punjabi.